ਪੰਜਾਬ ਤੇ ਦਿੱਲੀ ਸਾਰਾ ਡੁੱਬ ਜਾਣਾ ਹੈ, 10-10 ਫੁੱਟ ਤੱਕ ਪਾਣੀ ਆਉਣਾ ਹੈ। ਇੰਨੀਆਂ ਡਰਾਉਣੀਆਂ ਗੱਲਾਂ ਕੌਣ ਕਰ ਰਿਹਾ ਹੈ? ਇਹ ਉਹ ਲੋਕ ਕਰ ਰਹੇ ਨੇ ਜਿਹੜੇ ਪੰਜਾਬ ਦੇ ਪਾਣੀਆਂ ਦੇ ਰਾਖੇ ਹੋਣ ਦੀ ਗੱਲ ਕਰ ਰਹੇ ਨੇ। ਆਪਾਂ ਕੁਝ ਵਿਸ਼ੇ ਨੂੰ ਥੋੜ੍ਹਾ ਜਿਹਾ ਸਮਝਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿਛਲੇ ਦਿਨਾਂ ਦੌਰਾਨ ਇੱਕ ਵੀਡੀਓ ਜਿਹੜੀ ਹੈ ਕਾਫੀ ਦੇਖੀ ਹੋਏਗੀ, ਗੁਰਦੁਆਰਾ ਬਿਭੌਰ ਸਾਹਿਬ ਦੇ ਵਿੱਚ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਤੇ ਕੁਝ ਵੀਰ ਹੋਰ ਨਾਲ ਉਹਨਾਂ ਦੇ ਮੌਜੂਦ ਸਨ, ਜਿੱਥੇ ਕਿ ਉਹਨਾਂ ਨੇ ਪੰਜਾਬ ਦੇ ਪਾਣੀਆਂ ਨੂੰ ਗੰਧਲਾ ਕਰਨ ਦੀ ਜਿਹੜੀ ਸਰਕਾਰਾਂ ਦੀ ਇੱਕ ਤਰਤੀਬ ਸੀ ਉਹ ਸਾਡੇ ਸਾਹਮਣੇ ਲਿਆਂਦੀ ਵੀ ਕਿਸ ਤਰ੍ਹਾਂ ਇਹਨਾਂ ਨੇ ਸਾਡੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਪੰਜਾਬ ਦੇ ਪਾਣੀਆਂ ਨੂੰ ਗੰਧਲਾ ਕੀਤਾ ਹੋਇਆ। ਸਾਧ ਸੰਗਤ, ਇੱਕ ਬਹੁਤ ਵੱਡੀ ਗੱਲ ਹੈ। ਮੈਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਨੇ ਚਾਹਾਂਗਾ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਪਰ ਸਾਡਾ ਜਿਹੜਾ ਪਾਣੀ ਹੈ ਉਹ ਅਦਰ ਸਟੇਟਸ ਨੂੰ ਦਿੱਤਾ ਜਾ ਰਿਹਾ ਹੈ। ਕੀ ਇਹ ਸਾਡੇ ਨਾਲ ਧੱਕਾ ਨਹੀਂ, ਪੰਜਾਬ ਦੇ ਨਾਲ ਧੱਕਾ ਨਹੀਂ? ਤੇ ਸਾਡੇ ਲੀਡਰਾਂ ਦੀਆਂ, ਸਾਡੀਆਂ ਸਰਕਾਰਾਂ ਦੀਆਂ ਕੀ ਪੰਜਾਬ ਨੂੰ ਦੇਣ ਕੀ ਹੈ, ਸਮਝਿਆ ਜਾਏ। ਅਨੰਦਪੁਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਹਿਮਾਚਲ ਦੀਆਂ ਫੈਕਟਰੀਆਂ, ਕਦੇ ਕਿਸੇ ਹੋਰ ਸਟੇਟ ਦੀਆਂ ਫੈਕਟਰੀਆਂ, ਉਹਨਾਂ ਦਾ ਜਿੰਨਾ ਜ਼ਹਿਰੀਲਾ ਤੇ ਕੈਮੀਕਲ ਵਾਲਾ ਗੰਦਾ ਪਾਣੀ ਹੈ ਉਹ ਸਤਲੁਜ ਦਰਿਆ ਦੇ ਵਿੱਚ ਪਾਇਆ ਜਾਂਦਾ ਹੈ। ਉਸ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ ਹੈ ਤੇ ਸਾਧ ਸੰਗਤ, ਅਸੀਂ ਲੋਕ, ਉੱਥੇ ਰਹਿਣ ਵਾਲੇ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਉਹ ਬਿਮਾਰੀਆਂ ਜਿਹੜੀਆਂ ਨੇ ਉਹ ਸਾਡੇ ਤੱਕ ਪਹੁੰਚ ਰਹੀਆਂ ਨੇ, ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ, ਪੂਰੀ ਦੁਨੀਆ ਵਿੱਚ ਫੈਲ ਰਹੀਆਂ ਨੇ। ਤੇ ਸਾਧ ਸੰਗਤ, ਕੀ ਇਹ ਦੁਨਿਆਵੀ ਲੋਕਾਂ ਨਾਲ ਖਿਲਵਾੜ ਨਹੀਂ ਹੈਗਾ? ਕੀ ਇਹ ਲੋਕਾਂ ਦੇ ਨਾਲ ਖਿਲਵਾੜ ਨਹੀਂ ਹੈਗਾ? ਕੀ ਇਹ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਨਹੀਂ ਹੈਗਾ? ਕਦੇ ਸੋਚਿਆ ਇਸ ਗੱਲ ਨੂੰ? ਸਾਡੀਆਂ ਸਰਕਾਰਾਂ ਨੇ ਕੀ ਹਾਲ ਕੀਤਾ, ਪਹਿਲੀਆਂ ਸਰਕਾਰਾਂ ਨੇ ਕੀ ਕੀਤਾ, ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ ਨੇ? ਕੀ ਇਹਨਾਂ ਚੀਜ਼ਾਂ ਨੂੰ ਰੋਕਿਆ ਨਹੀਂ ਜਾ ਸਕਦਾ? ਆਉਣ ਸਾਰ ਭਗਵੰਤ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ, ਉਹ ਗੱਲ ਨਜ਼ਰ ਨਹੀਂ ਆਈ। ਪਿਛਲੀਆਂ ਸਰਕਾਰਾਂ ਨੇ ਕੀ ਦਿੱਤਾ, ਅਕਾਲੀ ਦਲ ਨੇ, ਕਾਂਗਰਸ ਨੇ ਕੀ ਦਿੱਤਾ? ਸਾਨੂੰ ਕੁਝ ਨਹੀਂ ਦਿੱਤਾ। ਉਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਲੋਕਾਂ ਦੀ ਜਾਨ ਨਾਲ ਖੇਡਿਆ ਤੇ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ, ਸਭ ਤੋਂ ਵੱਡਾ ਇਹ ਵਾਲਾ। ਅੱਜ ਕਿੰਨੀਆਂ ਬਿਮਾਰੀਆਂ ਨੇ, ਕਿੰਨੀਆਂ ਬਿਮਾਰੀਆਂ ਦੇ ਟੈਸਟ ਫ੍ਰੀ ਹੁੰਦੇ ਨੇ। ਸਾਨੂੰ ਇੱਕ ਲੋਲੀਪੌਪ ਦਿੱਤਾ ਜੀ ਆਮ ਆਦਮੀ ਕਲੀਨਿਕ। ਕੀ ਮੁਹੱਲਾ ਕਲੀਨਿਕ ਦੇ ਵਿੱਚ ਕਿੰਨੇ ਕੁ ਇਲਾਜ ਹੁੰਦੇ ਨੇ? ਮੈਂ ਤਾਂ ਕਈ ਵਾਰੀ ਗਿਆ ਜੀ ਉੱਥੇ, ਤੇ ਉੱਥੇ ਤਾਂ ਗੱਲ ਇਹੀ ਹੁੰਦੀ ਹੈ, ਸਾਡੇ ਕੋਲੇ ਮਸ਼ੀਨਾਂ ਨਹੀਂ ਜੀ, ਸਾਡੇ ਕੋਲੇ ਤਕਨੀਕ ਨਹੀਂ ਜੀ, ਟੈਸਟ ਲੈ ਲੈਂਦੇ ਹਾਂ ਪਰ ਰਿਪੋਰਟ ਤੁਹਾਨੂੰ ਹਫ਼ਤੇ ਬਾਅਦ ਮਿਲੂਗੀ। ਰਿਪੋਰਟ ਚਾਹੀਦੀ ਹੋਵੇ ਅੱਜ ਤੇ ਸਾਨੂੰ ਹਫ਼ਤੇ ਬਾਅਦ ਮਿਲੂਗੀ, ਹੈਰਾਨਗੀ ਦੀ ਗੱਲ ਹੈ। ਮੈਂ ਸੰਗਰੂਰ ਕਾਫੀ ਵਾਰ ਗਿਆ ਜੀ ਮੁਹੱਲਾ ਕਲੀਨਿਕ ਦੇ ਵਿੱਚ, ਕਦੇ ਕੋਈ ਢੰਗ ਨਾਲ ਗੱਲ ਨਹੀਂ ਹੋਈ। ਪਹਿਲੀਆਂ ਸਰਕਾਰਾਂ ਨੇ ਵੀ ਸਾਨੂੰ ਕੁਝ ਨਹੀਂ ਦਿੱਤਾ। ਪਹਿਲੀਆਂ ਸਰਕਾਰਾਂ ਨੇ, ਅਕਾਲੀ ਦਲ ਨੇ ਸਾਨੂੰ ਕੀ ਦਿੱਤਾ ਜੀ? ਜਾਂ ਫਿਰ ਇਹੋ ਜਿਹੀਆਂ ਕੋਈ ਚੀਜ਼ਾਂ। ਮੇਰੇ ਕਹਿਣ ਤੋਂ ਭਾਵ ਕਿ ਸਭ ਤੋਂ ਵੱਡੀ ਗੱਲ ਹੈ ਪੰਜਾਬ ਦੇ ਪਾਣੀਆਂ ਦੀ। ਪੰਜਾਬ ਦੇ ਪਾਣੀਆਂ ਨੂੰ ਗੰਧਲਾ ਕੀਤਾ ਜਾ ਰਿਹਾ, ਗੰਦਾ ਕੀਤਾ ਜਾ ਰਿਹਾ। ਸਾਡੇ ਕੁਝ ਲੋਕਾਂ ਦੇ ਵੱਲੋਂ ਵੀ ਗੰਦਾ ਕੀਤਾ ਜਾ ਰਿਹਾ, ਉਹ ਵੀ ਧਿਆਨ ਦੇਣ। ਮੈਂ ਉੱਥੇ ਗੱਲ ਸਾਰਿਆਂ ਦੀ ਕਰਨੀ ਹੈ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਜਿਹੜਾ ਡੈਮ ਹੈ ਨਾ ਭਾਖੜਾ ਡੈਮ ਅਨੰਦਪੁਰ ਸਾਹਿਬ ਦੇ ਲਾਗੇ, ਜੇ ਕਿਤੇ ਰੱਬ ਨਾ ਕਰੇ ਉਹ ਭਾਖੜਾ ਡੈਮ ਟੁੱਟ ਜਾਂਦਾ, ਖੁੱਲ੍ਹ ਜਾਂਦਾ ਹੈ, ਪੰਜਾਬ ਤੇ ਦਿੱਲੀ ਉਹਦੇ ਨਾਲ ਪੂਰਾ ਡੁੱਬਣਾ। ਤੇ ਉਹ ਜਿਹੜਾ ਗੰਧਲਾ ਪਾਣੀ ਹੈ, ਜਦੋਂ ਸਾਡੇ ਘਰਾਂ ਵਿੱਚ ਸਾਡੇ ਲਾਗੇ ਚਾਗੇ ਉਹ ਪਾਣੀ ਆਏਗਾ, ਕੀ ਉਹ ਪਾਣੀ ਦੇ ਨਾਲ ਬਿਮਾਰੀਆਂ ਨਹੀਂ ਫੈਲਣਗੀਆਂ? ਪਿਛਲੇ ਸਮਿਆਂ, ਪਿਛਲੇ ਸਾਲਾਂ ਦੌਰਾਨ ਤੁਸੀਂ ਵੇਖਿਆ ਹੱਡ ਆਏ, ਫਲੱਡ ਆਏ ਸੀ ਕਿ ਲੋਕਾਂ ਦੇ ਹੱਡ ਖੁਰਨੇ ਸ਼ੁਰੂ ਹੋ ਗਏ ਔਰ ਆਈਸ ਫਲੂ ਵਰਗੀਆਂ ਬਿਮਾਰੀਆਂ ਜਿਹੜੀਆਂ ਸੀ ਲੋਕਾਂ ਨੂੰ ਝੱਲਣੀਆਂ ਪਈਆਂ। ਸਾਧ ਸੰਗਤ, ਉਹ ਕਾਹਦੇ? ਗੰਦੇ ਪਾਣੀ ਕਰਕੇ। ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ। ਸੋ ਕਹਿਣ ਤੋਂ ਭਾਵ ਵੀ ਅੱਖਾਂ ਖੋਲ੍ਹੋ, ਹਜੇ ਤਾਂ ਜਾਗ ਪਓ ਲੋਕੋ। ਜੇ ਹਲੇ ਵੀ ਨਾ ਜਾਗੇ ਤੇ ਸਾਧ ਸੰਗਤ ਫੇਰ ਸਾਡਾ ਛੁਟਕਾਰਾ ਨਹੀਂ ਹੋਣਾ, ਫਿਰ ਅਸੀਂ ਬਹੁਤ ਵੱਡੀਆਂ ਮੁਸੀਬਤਾਂ ਦੇ ਵਿੱਚ ਖੁਦ ਫਸਾਂਗੇ। ਕੀ ਸਾਡੀਆਂ ਪਾਵਰਾਂ ਨਹੀਂ? ਅਸੀਂ ਆਪਣੇ ਵਿਧਾਇਕਾਂ ਨੂੰ, MLA, MPs ਨੂੰ ਜਦੋਂ ਆਉਂਦੇ ਨੇ ਸਾਡੇ ਕੋਲੇ ਵੋਟਾਂ ਮੰਗਣ, ਕੀ ਅਸੀਂ ਉਹਨਾਂ ਨੂੰ ਇਹ ਸਵਾਲ ਨਹੀਂ ਕਰ ਸਕਦੇ ਕਿ ਪੰਜਾਬ ਦੇ ਪਾਣੀਆਂ ਤੇ ਤੁਸੀਂ ਕੀ ਕੀਤਾ ਜੀ? ਪੰਜਾਬ ਦੇ ਪਾਣੀਆਂ ਤੇ ਤੁਸੀਂ ਕੁਝ ਕਰ ਰਹੇ ਹੋ ਕਿ ਨਹੀਂ ਕਰ ਰਹੇ? ਕੀ ਪੰਜਾਬ ਦੇ ਪਾਣੀਆਂ ਨੂੰ ਤੁਸੀਂ ਲੋਕਾਂ ਨੂੰ ਦੇਣਾ ਸ਼ੁਰੂ ਕੀਤਾ ਹੋਇਆ? ਜਿਹੜੇ ਪੰਜਾਬ ਦੇ ਵਿੱਚ ਫੈਕਟਰੀਆਂ ਲੱਗੀਆਂ ਨੇ ਬੇਗਾਨੀਆਂ, ਉਹ ਪੰਜਾਬ ਦੇ ਪਾਣੀਆਂ ਨੂੰ ਗੰਧਲਾ ਕਰੀ ਜਾਂਦੀਆਂ ਨੇ, ਤੁਸੀਂ ਉਹਨਾਂ ਤੇ ਕੀ ਐਕਸ਼ਨ ਲੈ ਰਹੇ ਹੋ? ਮੈਂ ਨਹੀਂ ਕਹਿੰਦਾ ਵੀ ਫੈਕਟਰੀਆਂ ਬੰਦ ਕਰੋ, ਮੈਂ ਕਹਿੰਦਾ ਵੀ ਜੋ ਪੰਜਾਬ ਦੇ ਪਾਣੀਆਂ ਨੂੰ ਗੰਦਾ ਕੀਤਾ ਜਾ ਰਿਹਾ ਹੈ, ਘੱਟੋ ਘੱਟ ਉਹ ਤੇ ਉਹਨਾਂ ਨੂੰ ਰੋਕਿਆ ਜਾਏ। ਇਹ ਤਾਂ ਸਮਝਣੀ ਚਾਹੀਦੀ ਹੈ ਨਾ ਸਾਨੂੰ ਗੱਲ ਪਿਆਰਿਓ। ਹੁਣ ਕਈ ਕਹਿੰਦੇ ਨੇ ਜੀ ਇਹ ਕੀ ਲੋੜ ਹੈ ਜੀ ਵਿਸ਼ੇ ਤੇ ਬੋਲਣ ਦੀ, ਇਹ ਐਂ ਕੀ ਲੋੜ ਹੈ ਜੀ। ਜਿਹਦੇ ਸਰੀਰ ਨੂੰ ਰੋਗ ਲੱਗ ਗਏ ਨਾ, ਕਦੇ ਉਹਨਾਂ ਨੂੰ ਜਾ ਕੇ ਪੁੱਛੋ ਵੀ ਲੋੜ ਹੈ ਕਿ ਨਹੀਂ ਹੈ ਇਸ ਵਿਸ਼ੇ ਤੇ ਬੋਲਣ ਦੀ। ਸੋਚੋ ਕਦੇ, ਨਾ ਕਰੇ ਰੱਬ ਕਰੇ ਤੁਹਾਡੇ ਕਿਸੇ ਪਰਿਵਾਰ ਚੋਂ ਕਿਸੇ ਨੂੰ ਕੋਈ ਰੋਗ ਲੱਗ ਜੇ, ਫਿਰ ਵੀ ਤੁਸੀਂ ਇੱਦਾਂ ਹੀ ਬਹਿ ਜਾਓ। ਸੋ ਪਿਆਰਿਓ, ਜੀਵ ਜੰਤੂਆਂ ਲਈ ਖਤਰਾ ਹੈ, ਸਾਡੇ ਲਈ ਖਤਰਾ ਹੈ, ਧਰਤੀ ਲਈ ਖਤਰਾ ਹੈ ਤੇ ਧਰਤੀ ਦੇ ਵਿੱਚ ਉੱਗ ਰਹੇ ਸਰੋਤਾਂ ਨੂੰ ਖਤਰਾ ਹੈ। ਅੱਜ ਜਿਹੜੀਆਂ ਧਰਤੀ ਵਿੱਚੋਂ ਚੀਜ਼ਾਂ ਉੱਗ ਰਹੀਆਂ ਨੇ, ਜੋ ਅਸੀਂ ਖਾ ਰਹੇ ਹਾਂ, ਕੀ ਉਹ ਸਾਡੇ ਅੰਦਰ ਨਹੀਂ ਜਾ ਰਹੀਆਂ? ਕੀ ਸਾਨੂੰ ਖਤਰਾ ਨਹੀਂ? ਪੰਜਾਬ ਦੇ ਆਉਣ ਵਾਲੀਆਂ ਪੀੜ੍ਹੀਆਂ ਲਈ ਬੋਲੋ। ਸੋ ਪਿਆਰਿਓ, ਇਹਨਾਂ ਚੀਜ਼ਾਂ ਦਾ ਖਿਆਲ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।